ਕਿਵੇਂ ਲੱਗਿਆ? ਕਿੰਨੀ ਵਾਰੀ ਆਏ ਬਾਈ ਹੋਰਾਂ ਕੋਲ?
ਪਹਿਲੀ ਵਾਰ ਆਏ ਸੀ ਬੇਟਾ, ਮੈਨੂੰ ਅੱਸੀ ਪਰਸੈਂਟ ਫਰਕ ਪੈ ਗਿਆ।
ਅੱਸੀ ਪਰਸੈਂਟ ਫਰਕ ਪੈ ਗਿਆ। ਕੋਈ ਮੈਡੀਸਨ ਤਾਂ ਬਾਈ ਹੋਰੀ ਦਿੰਦੀ ਨਹੀਂ ਜੀ?
ਹਾਂ, ਪਹਿਲੀ ਵਾਰ ਥੈਰੇਪੀ ਦਾ। ਨਾ, ਕੋਈ ਨਹੀਂ ਦਿੱਤੀ ਬੇਟਾ।
ਹਾਂਜੀ। ਨਹੀਂ, ਕੀ ਪ੍ਰੋਬਲਮ ਸੀ?
ਹਾਂ।
ਸਰਵਾਈਕਲ ਸੀ ਜੀ।
ਸਰਵਾਈਕਲ ਸੀ, ਉਹ ਤਾਂ ਕਹਿੰਦੇ ਠੀਕ ਹੀ ਨਹੀਂ ਹੁੰਦਾ ਜੀ, ਬਹੁਤ ਮੁਸ਼ਕਲ ਨਾਲ ਹੁੰਦਾ ਜੀ।
ਹਾਂਜੀ। ਨਾ ਜੀ, ਬਹੁਤ ਫਰਕ ਆ ਜੀ, ਹਫਤਾ ਹੋ ਜੂ ਜੀ ਕੱਲ੍ਹ ਨੂੰ।
ਕਲੀਨਿਕ ਹਫਤਾ ਦੇ ਹਫਤੇ ਦੇ ਵਿੱਚ ਹੀ ਕਿੰਨਾ ਕੁ ਫਰਕ ਹੈ ਜੀ?
ਹਾਂਜੀ ਹਾਂਜੀ।
ਪ੍ਰੋਬਲਮ ਸੀ, ਮਣਕੇ ਬੈਠੇ ਹੋਏ ਸੀ ਆਪਣੇ ਤਿੰਨ ਜੀ।
ਠੀਕ ਹੈ ਜੀ। ਬਣ ਕੇ ਤਿੰਨ।
ਹਾਂ, ਮੈਨੂੰ ਪੰਜ ਛੇ ਸਾਲ ਹੋ ਗਏ ਸੀ, ਕਦੇ ਮੈਂ ਚੇਪੀ ਲਵਾਉਂਦਾ ਸੀ, ਕਦੇ ਕੁਛ ਲਵਾਉਂਦਾ ਸੀ।
ਠੀਕ ਹੈ, ਠੀਕ ਹੈ ਬਾਈ ਜੀ।
ਮੈਨੂੰ ਇੱਥੇ ਕਿਸੇ ਨੇ ਦੱਸਿਆ ਵੀ ਬਹੁਤ ਵਧੀਆ ਡਾਕਟਰ ਸਾਹਿਬ ਨੇ।
ਠੀਕ ਹੈ, ਠੀਕ ਹੈ ਜੀ।
ਮੈਂ ਇੱਥੇ ਆਇਆ, ਮੈਨੂੰ ਦੂਜੇ ਦਿਨ ਹੀ ਮੰਨ ਕੇ ਚੱਲੋ ਵੀ ਫਰਕ ਪੈ ਗਿਆ ਸੀ ਦੂਜੇ।
ਦੂਜੇ ਦਿਨ ਹੀ। ਤੇ ਬਾਈ ਬਾਈ ਪਹਿਲਾਂ ਦਵਾਈਆਂ ਆਪਾਂ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਜਾਦੂ ਲਵਾਲ ਤੇ ਸਵਾਗਤ ਹੈ। ਤੇ ਅੱਜ ਆਪਾਂ ਆਏ ਹੋਏ ਆ ਬਾਈ ਜੀ ਮੰਗਲ ਫਿਜੀਥਰੈਪੀ ਕਲੀਨਿਕ ਦੇ ਵਿੱਚ ਆਏ ਹੋਏ ਆ ਬਾਈ ਹੋਰਾਂ ਕੋਲੇ। ਪਹਿਲਾਂ ਆਪਾਂ ਲੋਕੇਸ਼ਨ ਤੁਹਾਨੂੰ ਬਾਈ ਦਿਖਾ ਚੁੱਕੇ ਆ, ਜਿਹੜੀ ਹੈਗੀ ਆ ਸੰਤੋਸ਼ੀ ਮਾਤਾ ਦੇ ਸਾਹਮਣੇ ਆ ਬਾਈ ਦਾ ਜਿਹੜੀ ਗਲੀ ਦੇ ਵਿੱਚ ਕਲੀਨਿਕ ਹੈ। ਅੱਜ ਨਾ ਬਾਈ ਤੁਹਾਨੂੰ ਇਹਨਾਂ ਦੇ ਜਿਹੜੇ ਕਲਾਇੰਟ ਆ, ਮਤਲਬ ਕਿ ਜਿਹੜੇ ਆਏ ਹੋਏ ਆ ਜਿਨ੍ਹਾਂ ਦੇ ਪੇਨ ਸੀ, ਉਹਨਾਂ ਨੂੰ ਮਾਤਾ ਹੋਰਾਂ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਆ ਵੀ ਉਹਨਾਂ ਨੂੰ ਕਿੰਨਾ ਕੁ ਫਰਕ ਪਿਆਗਾ। ਪਹਿਲਾਂ ਤਾਂ ਇੱਕ ਵਾਰੀ ਬਾਈ ਜੀ ਇਹ ਮਸ਼ੀਨਾਂ ਦਿਖਾ ਦਿਓ ਬਾਈ ਕੋਲੇ ਕਿਹੜੀਆਂ ਕਿਹੜੀਆਂ ਮਸ਼ੀਨਾਂ ਨੇ। ਆਹ ਮਸ਼ੀਨਾਂ ਪਈਆਂ ਨੇ ਤੇ ਬਾਕੀ ਜਿਹੜੇ ਇਹਨਾਂ ਨੂੰ ਪੁੱਛਦੇ ਆ ਵੀ ਫਰਕ ਪਿਆ ਕਿ ਨਹੀਂ ਪਿਆ ਹਨਾ। ਸਾਰਿਆਂ ਨੂੰ ਵੱਡੀ ਗੱਲ ਤਾਂ ਬਾਈ ਹੋਰਾਂ ਦੀ ਇਹ ਲੱਗੀ ਵੀ ਜਿਹੜੀ ਬਿਨਾਂ ਦਵਾਈ ਤੋਂ ਵੀ ਜਿਹੜੀ ਬਿਨਾਂ ਦਵਾਈ ਤੋਂ ਬਾਈ ਹੋਰੀ ਮੰਨ ਕੇ ਠੀਕ ਕਰਦੇ ਆ, ਸਾਰਿਆਂ ਨੂੰ ਵੱਡੀ ਗੱਲ ਤੇ ਇਹੀ ਹੈ। ਚਲੋ ਆਪਾਂ ਮਾਤਾ ਜੀ ਨੂੰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਠੀਕ ਹੋ ਜੀ? ਮਾਤਾ ਜੀ ਸਾਨੂੰ ਐ ਦੱਸੋ ਵੀ ਤੁਹਾਨੂੰ ਪ੍ਰੋਬਲਮ ਕੀ ਸੀ?
ਹਾਂ ਬੇਟਾ, ਬਹੁਤ ਵਧੀਆ। ਸਾਡੇ ਬੇਟਾ ਬਹੁਤ ਜ਼ਿਆਦਾ ਦਰਦ ਹੋਇਆ ਸੀ ਲੱਤ 'ਚ।
ਲੱਤ ਦੇ ਵਿੱਚ।
ਹਾਂ, ਸਾਨੂੰ ਡਾਕਟਰ ਕਹਿੰਦਾ ਵੀ ਤੁਹਾਡੇ ਤਾਂ ਢੂਹੀ ਦੇ ਵੀ ਮਣਕੇ ਹੱਲੇ ਨਾ, ਵੀ ਦਵਾਈ ਲੈਣਾ, ਤੁਸੀਂ ਰੈਸਟ ਕਰੋ, ਪੰਜ ਦਿਨ ਦੀ ਦਵਾਈ ਦੇਤੀ ਤੇ ਮੈਨੂੰ ਕੋਈ ਫਾਇਦਾ ਨਹੀਂ ਹੋਇਆ ਦਵਾਈ ਨਾਲ।
ਮਣਕੇ ਹਿੱਲੇ, ਦਵਾਈ ਲੈ ਲਓ। ਠੀਕ ਹੈ ਜੀ। ਫਾਇਦਾ ਨਹੀਂ ਹੋਇਆ।
ਬਸ ਦਰਦ ਮੈਂ ਮੇਲੀ ਗਈ, ਦਰਦ ਨਾਲ ਬਹੁਤ ਦੁਖੀ ਸੀ ਬੇਟਾ।
ਠੀਕ ਹੈ ਜੀ। ਤੇ ਆਪਾਂ ਬਾਈ ਹੋਰਾਂ ਕੋਲੇ ਆਏ ਆ ਜੀ, ਤੁਹਾਨੂੰ ਕਿਵੇਂ ਲੱਗਿਆ? ਕਿੰਨੀ ਵਾਰੀ ਆਏ ਆ ਬਾਈ ਹੋਰਾਂ ਕੋਲੇ?
ਪਹਿਲੀ ਵਾਰ ਆਏ ਸੀ ਬੇਟਾ, ਮੈਨੂੰ ਅੱਸੀ ਪਰਸੈਂਟ ਫਰਕ ਪੈ ਗਿਆ।
ਅੱਸੀ ਪਰਸੈਂਟ ਫਰਕ ਪੈ ਗਿਆ। ਕੋਈ ਮੈਡੀਸਨ ਤਾਂ ਬਾਈ ਹੋਰੀ ਦਿੰਦੀ ਨਹੀਂ ਜੀ?
ਹਾਂ, ਪਹਿਲੀ ਵਾਰ ਥੈਰੇਪੀ ਦਾ। ਨਾ, ਕੋਈ ਨਹੀਂ ਦਿੱਤੀ ਬੇਟਾ।
ਹਾਂਜੀ। ਨਹੀਂ ਤਾਂ ਆਪਾਂ ਡਾਕਟਰਾਂ ਕੋਲੇ ਜਾਂਦੇ ਜੀ, ਕੋਈ ਵੱਡੀਆਂ ਵੱਡੀਆਂ ਗੋਲੀਆਂ ਦਿੰਦੇ ਆ।
ਹਾਂ ਹਾਂ, ਮੈਨੂੰ ਹਫ਼ਤਾ ਹੋ ਗਿਆ ਬੇਟਾ, ਮੈਂ ਸੁੱਤੀ ਵੀ ਨਹੀਂ ਸੀ, ਬਹੁਤ ਤਕਲੀਫ ਸੀ। ਰਾਤ ਮੈਂ ਸੁੱਤੀ ਵੀ ਵਧੀਆ।
ਠੀਕ ਹੈ ਜੀ। ਠੀਕ ਹੈ ਜੀ।
ਸਵੇਰੇ ਅੱਗੇ ਮੈਂ ਨਹਾ ਕੇ ਬਾਥਰੂਮ ਅੰਦਰ ਸੀ, ਮੈਂ ਅੰਦਰ ਬੈੱਡ ਤੇ ਬਹਿ ਕੇ ਕੱਪੜੇ ਪਾਉਂਦੀ, ਅੱਜ ਮੈਂ ਬਾਥਰੂਮ 'ਚ ਕੱਪੜੇ ਪਾਏ ਨੇ ਪਹਿਲੀ ਨਹਾ ਕੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਮੰਨ ਕੇ ਪੂਰਾ ਰਿਜ਼ਲਟ ਹੈ ਬਾਈ ਹੋਰਾਂ ਦਾ, ਤੁਸੀਂ ਮਾਤਾ ਤੋਂ ਪੁੱਛ ਸਕਦੇ ਹੋ ਬਾਈ ਜੀ, ਪੂਰਾ ਪੂਰਾ ਫਰਕ ਹੈ ਅੱਸੀ ਪਰਸੈਂਟ ਕੇਰਾ ਕੇਰਾ ਆਏ ਤੋਂ ਜੀ।
ਪੂਰਾ ਰਿਜ਼ਲਟ ਪੂਰਾ ਬਹੁਤ ਪੂਰਾ ਅਸੀਂ। ਹਾਂ, ਇੱਕ ਵਾਰੀ ਥੈਰੇਪੀ 'ਚ ਹੀ। ਹਾਂ ਬੇਟਾ।
ਠੀਕ ਹੈ ਜੀ। ਤੇ ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ ਬਾਈ ਗੋਲੀਆਂ ਨਹੀਂ ਦਿੰਦਾ। ਨਹੀਂ ਡਾਕਟਰ ਕੀ ਕਰਦੇ ਇੰਨੀ ਇੰਨੀਆਂ ਗੋਲੀਆਂ ਦੇ ਦਿੰਦੇ ਆ ਮਾਤਾ ਜੀ, ਆਪਣੇ ਲੀਵਰ ਤੇ ਇਫੈਕਟ ਪੈਂਦਾ ਹੈ ਨਾ ਸਾਰਿਆਂ ਨੂੰ।
ਲੈ ਮੈਂ ਬੋਲਣ ਲੱਗ ਗਈ ਵੀ ਕੱਲ ਉਹਨੂੰ, ਮੈਂ ਕਿਹਾ ਮੈਨੂੰ ਦਵਾਈ ਦੇ ਦਿਓ, ਦਰਦ ਹੁੰਦਾ।
ਹਾਂਜੀ। ਹਾਂਜੀ।
ਕਹਿੰਦਾ ਬੇਟਾ, ਉਹ ਮੈਨੂੰ ਬੋਲਣ ਲੱਗ ਗਏ, ਕਹਿੰਦਾ ਤੁਸੀਂ ਦਵਾਈ ਖਾ ਕੇ ਤੁਸੀਂ ਠੀਕ ਹੋ ਜਾਓਗੇ ਕਹਿੰਦੇ।
ਠੀਕ ਹੋ ਜਾਓਗੇ। ਠੀਕ ਹੈ ਜੀ।
ਮੈਂ ਜਾ ਕੇ ਮੈਂ ਬਿਲਕੁਲ ਠੀਕ ਹੋ ਗਈ।
ਬਿਲਕੁਲ ਠੀਕ ਹੋਏਗੀ।
ਕਈ ਦਿਨਾਂ ਤੋਂ ਮੈਂ ਰੋਟੀ ਵੀ ਕੱਲ ਖਾਧੀ ਨਹੀਂ, ਭੁੱਖੀ ਪੈ ਰਹਿੰਦੀ ਸੀ, ਕਿ ਤਕਲੀਫ ਵਾਲੀ ਸੀ, ਭੁੱਖ ਤੇ ਲੱਗਦੀ ਕੋਈ ਨਹੀਂ ਸੀ।
ਠੀਕ ਹੈ ਜੀ। ਤਕਲੀਫ ਹਾਂਜੀ, ਭੁੱਖ ਤੇ ਲੱਗਦੀ ਨਹੀਂ, ਢੂਹੀ ਦਾ ਹੋ ਗਿਆ, ਲੱਤ ਦਾ ਦਰਦ ਝੱਲੇ ਨਹੀਂ ਜਾਂਦਾ ਜੀ ਆਪਾਂ ਤੋਂ।
ਬਾਕੀ ਬਾਕੀ ਦਵਾਈਆਂ ਨੇ ਅੰਦਰ ਜ਼ਹਿਰ ਬਜਾ ਤੇ, ਹਾਂ, ਅੰਦਰ ਜ਼ਹਿਰ ਬਣਾਤੀ।
ਬਾਈ ਦਵਾਈਆਂ ਖਤਮ ਕਰ ਦਿੰਦੀ। ਹਾਂਜੀ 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 ਹਾਂਜੀ। ਠੀਕ ਹੈ ਜੀ।
ਗਰਮ ਦਵਾਈਆਂ ਕੀ ਤਾਂ ਕਹੇ ਜੀਆਂ।
ਤੇ ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ।
ਮਾਤਾ ਜੀ ਆਪਾਂ ਨੂੰ ਕੀ ਪ੍ਰੋਬਲਮ ਸੀ?
ਸਰਵਾਈਕਲ ਸੀ ਜੀ।
ਸਰਵਾਈਕਲ ਸੀ, ਉਹ ਤਾਂ ਕਹਿੰਦੇ ਠੀਕ ਹੀ ਨਹੀਂ ਹੁੰਦਾ ਜੀ, ਬਹੁਤ ਮੁਸ਼ਕਲ ਨਾਲ ਹੁੰਦਾ ਜੀ।
ਹਾਂਜੀ। ਨਾ ਜੀ, ਬਹੁਤ ਫਰਕ ਆ ਜੀ।
ਬਹੁਤ ਫਰਕ ਹੈ ਜੀ।
ਹਾਂਜੀ।
ਤੁਸੀਂ ਪਹਿਲਾਂ ਕਿਤੋਂ ਮੈਡੀਸਨ ਲੈਂਦੇ ਸੀ ਜੀ ਦੂਰੋਂ ਨੇੜੇ?
ਹਾਂ ਜੀ, ਬਹੁਤ ਲੈਤੀਆਂ ਨੇ ਜੀ।
ਠੀਕ ਹੈ, ਬਹੁਤ ਲੈਤੀ। ਪਹਿਲਾਂ ਫਰਕ ਕੋਈ ਨਹੀਂ ਸੀ?
ਨਾ ਜੀ, ਪੈ ਨਹੀਂ ਗਿਆ ਚੱਕਰ ਤੇ ਆ ਮੋਢਾ ਦੁਖਦਾ ਸੀਗਾ, ਦਰਦ ਦੋਨੇ ਪਾਸੇ ਮੋਢੇ ਹੁੰਦੇ ਸੀਗੇ।
ਅੱਛਾ ਤੇ ਠੀਕ ਹੈ ਜੀ। ਦੋਨੇ ਪਾਸੇ ਦਰਦ ਹੁੰਦੇ। ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਈ ਹੋਰਾਂ ਕੋਲੇ ਆਏ ਹੋਏ ਇੱਥੇ ਕਲੀਨਿਕ ਦੇ ਵਿੱਚ?
ਹਾਂ ਜੀ। ਸਾਨੂੰ ਹਫਤਾ ਹੋ ਜੂ ਜੀ ਕੱਲ੍ਹ ਨੂੰ।
ਹਫਤਾ ਦੇ ਹਫਤੇ ਦੇ ਵਿੱਚ ਹੀ ਕਿੰਨਾ ਕੁ ਫਰਕ ਹੈ ਜੀ?
ਹਾਂਜੀ ਹਾਂਜੀ। ਅੱਸੀ ਪਰਸੈਂਟ ਹੈਗਾ ਜੀ ਫਰਕ।
ਅੱਸੀ ਪਰਸੈਂਟ ਫਰਕ ਹੈਗਾ ਨਾ ਜੀ।
ਹਾਂ ਜੀ।
ਤੇ ਬਾਈ ਸਰਵਾਈਕਲ ਦਾ ਆਪਾਂ ਸੁਣਿਆ ਵੀ ਅੱਜ ਕੱਲ੍ਹ ਹਰੇਕ ਭੈਣਾਂ ਨੂੰ ਕੋਈ ਸਿਲਾਈ ਕਢਾਈ ਦਾ ਕੋਈ ਕੰਮ ਕਰਦਾ ਜਾਂ ਕੋਈ ਵੀ ਨੀਵੀਂ ਪਾਉਂਦਾ, ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ। ਤੇ ਬਾਈ ਨਾ ਬਿਨਾਂ ਦਵਾਈਆਂ ਤੋਂ ਮੰਨ ਕੇ ਠੀਕ ਕਰ ਰਹੇ। ਤੁਸੀਂ ਸਾਹਮਣੇ ਆ ਪੇਸ਼ੈਂਟ, ਕਹਿੰਦੇ ਹਫਤੇ ਹੀ ਹੋਇਆ, ਹਫਤੇ ਦੇ ਵਿੱਚ ਹੀ ਉਹਨਾਂ ਨੂੰ ਅੱਸੀ ਪਰਸੈਂਟ ਦਾ ਫਰਕ ਪੈ ਗਿਆ।
ਹਾਂ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ।
ਆਪਾਂ ਨੂੰ ਬਾਈ ਜੀ ਕੀ ਪ੍ਰੋਬਲਮ ਸੀ?
ਵੀਰ ਜੀ, ਮੈਨੂੰ ਨਾ ਡਿਸਕ ਪ੍ਰੋਬਲਮ ਸੀ, ਮਣਕੇ ਬੈਠੇ ਵੀ ਸੀ ਆਪਣੇ ਤਿੰਨ ਜੀ।
ਠੀਕ ਹੈ, ਮਣ ਕੇ ਤਿੰਨ।
ਹਾਂ, ਮੈਨੂੰ ਪੰਜ ਛੇ ਸਾਲ ਹੋ ਗਏ ਸੀ, ਕਦੇ ਮੈਂ ਚੇਪੀ ਲਵਾਉਂਦਾ ਸੀ, ਕਦੇ ਕੁਛ ਲਵਾਉਂਦਾ ਸੀ।
ਠੀਕ ਹੈ, ਠੀਕ ਹੈ ਬਾਈ ਜੀ।
ਮੈਨੂੰ ਇੱਥੇ ਕਿਸੇ ਨੇ ਦੱਸਿਆ ਵੀ ਬਹੁਤ ਵਧੀਆ ਡਾਕਟਰ ਸਾਹਿਬ ਨੇ।
ਠੀਕ ਹੈ, ਠੀਕ ਹੈ ਜੀ।
ਮੈਂ ਇੱਥੇ ਆਇਆ, ਮੈਨੂੰ ਦੂਜੇ ਦਿਨ ਹੀ ਮੰਨ ਕੇ ਚੱਲੋ ਫਰਕ ਪੈ ਗਿਆ ਦੂਜੇ।
ਦੂਜੇ ਦਿਨ ਹੀ? ਤੇ ਬਾਈ ਬਾਈ ਪਹਿਲਾਂ ਦਵਾਈਆਂ ਆਪਾਂ ਕਿ ਦੂਰੋਂ ਬਾਹਰੋਂ ਲੈਤੀ ਹੈ ਕੋਈ, ਜਲੰਧਰੋਂ ਜਾਂ ਕਿਤੋਂ ਦੂਰੋਂ?
ਹਾਂਜੀ, ਰੁਪਈਆ ਬਹੁਤ ਖਰਾਬ ਕਰਤਾ ਜੀ ਮੈਂ।
ਬਹੁਤ ਖਰਾਬ ਕੀਤਾ ਰੁਪਈਆ।
ਹਾਂਜੀ,
ਤੇ ਇੱਥੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ?
ਇੱਥੇ ਮੈਨੂੰ ਜੀ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ।
ਪੰਜਵੇਂ ਛੇਵੇਂ ਦਿਨ 'ਚ ਹੀ ਠੀਕ ਆ?
ਨਹੀਂ, ਮੈਂ ਤੀਜੇ ਦਿਨ।
ਤੀਜੇ ਦਿਨ ਹੀ?
ਹਾਂਜੀ,
ਜੀ, ਹੁਣ ਤੁਹਾਨੂੰ ਕਿਵੇਂ ਫਰਕ ਪੂਰੀ ਲੱਗ ਰਿਹਾ ਬਾਈ?
ਹੁਣ ਫਰਕ ਪੂਰਾ ਜੀ।
ਠੀਕ ਹੈ। ਕਿਹੜੇ ਆਪਾਂ ਪਿੰਡ ਕਿਹੜੇ ਤੋਂ ਰਹੇ ਨੇ?
ਮੇਰਾ ਖਿਆਲਾ ਪਿੰਡ ਹੈ ਜੀ। ਹਾਂ, ਮਾਨਸਾ ਜ਼ਿਲ੍ਹੇ 'ਚ ਹੀ ਹੈ।
ਖਿਆਲਾ, ਠੀਕ ਹੈ ਜੀ। ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਖਿਆਲਾ ਪਿੰਡ ਆ। ਬਾਈ ਹੋਰਾਂ ਤੋਂ ਜਿਹਨੇ ਪੁੱਛਣਾ ਪੁੱਛ ਸਕਦਾ। ਬਾਈ ਨੇ ਨਾ ਪੈਸਾ ਬਹੁਤ ਜ਼ਿਆਦਾ ਖਰਾਬ ਕੀਤਾ ਗਾ ਇਹਦੇ ਮਣਕਿਆਂ ਦੇ ਢੂਹੀ ਦੇ ਪਿੱਛੇ, ਤੇ ਉਹ ਬਾਈ ਛੇਤੀ ਛੇਤੀ ਠੀਕ ਵੀ ਨਹੀਂ ਹੁੰਦੀ। ਬਾਈ ਕਹਿੰਦਾ ਤੀਜੇ ਦਿਨ ਹੀ ਮੈਨੂੰ ਪੂਰਾ ਫਰਕ ਪੈ ਗਿਆ ਸੀ। ਇੱਕ ਵਾਰੀ ਨਾ ਬਾਈ ਦੇ ਜ਼ਰੂਰ ਕਲੀਨਿਕ ਦੇ ਉੱਤੇ ਆਇਓ, ਮੈਂ ਬਾਈ ਦਾ ਨੰਬਰ ਤੁਹਾਨੂੰ ਦੇ ਦੂੰਗਾ ਤੇ ਤੁਸੀਂ ਆ ਕੇ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਤੇ ਜ਼ਰੂਰ ਆਇਓ।